ਇਹ ਜੀ ਮੇਰਾ ਮਾਮਾ ਹੈਗਾ ਜਿਹੜਾ ਦੂਜਾ ਮੁੰਡਾ ਹੈਗਾ, ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਰਹਿਣ ਦੇ, ਤੂੰ ਇਹ ਕੰਮ ਨਾ ਕਰ, ਤੇ ਇਹਨੇ ਮਗਰੋਂ ਚੜ ਕੇ ਉੱਤੋਂ ਝੋਲਾ ਖੋਹਣ ਦੀ ਖੋਹਣ ਖੋਹਣ ਦੀ ਕੋਸ਼ਿਸ਼।
ਜੀ ਹਾਂ, ਮਾਮਲਾ ਜਗਰਾਉਂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਟਰੈਕਟਰ ਟਰਾਲੀ ਸਿਲੰਡਰਾਂ ਨਾਲ ਭਰੀ ਹੋਈ ਖੱਡ ਦੇ ਵਿੱਚ ਜਾ ਡਿੱਗਦੀ ਹੈ। ਦੱਸਿਆ ਜਾਂਦਾ ਹੈ ਕਿ ਦੋ ਨਸ਼ੇੜੀਆਂ ਵੱਲੋਂ ਪੈਸੇ ਵਾਲਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਕਰਕੇ ਟਰੈਕਟਰ ਟਰਾਲੀ ਦਾ ਸੰਤੁਲਨ ਵਿਗੜਨ ਜਾਂਦਾ ਹੈ, ਵਿਗੜਨ ਕਰਕੇ ਉਹ ਖੱਡ ਵਿੱਚ ਜਾ ਡਿੱਗਦੀ ਹੈ। ਤੇ ਗੈਸ ਏਜੰਸੀ ਦੇ ਮਾਲਕ ਨੇ ਕਿਹਾ ਕਿ ਪਹਿਲਾਂ ਤਾਂ ਇਹ ਜਿਹੀਆਂ ਲੁੱਟ ਖੋਹਾਂ ਰਾਤ ਨੂੰ ਹੁੰਦੀਆਂ ਸੀ, ਹੁਣ ਦਿਨ ਦਿਹਾੜੇ ਹੋਣ ਲੱਗ ਪਈਆਂ ਨੇ। ਆਓ ਆਪਾਂ ਜਾਣਦੇ ਹਾਂ ਇਹ ਸਾਰਾ ਮਾਮਲਾ ਕੀ ਹੈ। ਜਗਰਾਉਂ ਵਿੱਚ ਗੈਸ ਸਿਲੰਡਰ ਮਾਲਕਾਂ ਨੂੰ ਟਰੈਕਟਰ ਟਰਾਲੀ ਨਾਲ ਲੁੱਟਣ ਦੀ ਕੋਸ਼ਿਸ਼, ਲੁਟੇਰਿਆਂ ਅਤੇ ਡਰਾਈਵਰ ਵਿਚਕਾਰ ਹੋਈ ਝੜਪ ਦੌਰਾਨ ਸਿਲੰਡਰ ਨਾਲ ਭਰੀ ਇੱਕ ਟਰਾਲੀ ਟਰੈਕਟਰ ਟਰਾਲੀ ਖੱਡ ਵਿੱਚ ਡਿੱਗ ਗਈ। ਰੌਲਾ ਸੁਣ ਕੇ ਲੋਕ ਇਕੱਠੇ ਹੋ ਗਏ, ਦੋਵਾਂ ਲੁਟੇਰਿਆਂ ਨੂੰ ਫੜ ਲਿਆ। ਜਗਰਾਉਂ ਦੇ ਪਿੰਡ ਕੋਠਾ ਰੈਲਾ ਵਿੱਚ ਦੋ ਸ਼ਰਾਬੀ ਲੁਟੇਰਿਆਂ ਨੇ ਦਿਨ ਦਿਹਾੜੇ ਗੈਸ ਸਿਲੰਡਰ ਵਾਲੀ ਟਰੈਕਟਰ ਟਰਾਲੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਲੁਟੇਰਿਆਂ ਅਤੇ ਟਰੈਕਟਰ ਚਾਲਕ ਵਿਚਕਾਰ ਝੜਪ ਦੌਰਾਨ ਗੈਸ ਸਿਲੰਡਰ ਨਾਲ ਭਰੀ ਟਰਾਲੀ ਅਤੇ ਟਰੈਕਟਰ ਸੰਤੁਲਨ ਗੁਆ ਬੈਠੇ, ਖੱਡ ਵਿੱਚ ਡਿੱਗ ਗਈ। ਇਸ ਦੌਰਾਨ ਲੁਟੇਰਿਆਂ ਨੇ ਗੈਸ ਏਜੰਸੀ ਦੇ ਕਰਮਚਾਰੀਆਂ ਤੋਂ ਨਕਦੀ ਵਾਲਾ ਬੈਗ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਪਰ ਰੌਲਾ ਸੁਣ ਕੇ ਲੋਕ ਇਕੱਠੇ ਹੋ ਗਏ, ਦੋਵਾਂ ਲੁਟੇਰਿਆਂ ਨੂੰ ਫੜ ਲਿਆ। ਕਾਫੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ। ਦਰਅਸਲ ਉਕਤ ਲੁਟੇਰਿਆਂ ਚਾਚਾ ਭਤੀਜਾ ਨਿਕਲੇ। ਇਸ ਦੌਰਾਨ ਇਹ ਸਾਹਮਣੇ ਆਇਆ ਕਿ ਗੈਸ ਸਿਲੰਡਰ ਨਾਲ ਭਰੀ ਟਰੈਕਟਰ ਟਰਾਲੀ ਨੂੰ ਲੁੱਟਣ ਦੀ ਕੋਸ਼ਿਸ਼ ਕਰਨ ਵਾਲੇ ਨਸ਼ੇੜੀਆਂ ਨੇ ਕੁਝ ਸਮਾਂ ਪਹਿਲਾਂ ਹੀ ਜਗਰਾਉਂ ਦੇ ਰਾਏਕੋਟ ਰੋਡ ਤੋਂ ਕਿਸੇ ਨਸ਼ੇ ਖਰੀਦੇ ਸਨ। ਤੇ ਇਸ ਮੌਕੇ ਤੇ ਗੈਸ ਸਿੱਧੂ ਗੈਸ ਏਜੰਸੀ ਦੇ ਮਾਲਕ ਨੇ ਕਿਹਾ ਕਿ ਇਸ ਗੈਸ ਸਿਲੰਡਰ ਸਪਲਾਇਰ ਨਾਲ ਪਹਿਲਾਂ ਵੀ ਕਈ ਘਟਨਾਵਾਂ ਵਾਪਰੀਆਂ ਨੇ, ਅੱਜ ਦਿਨ ਦਿਹਾੜੇ ਇਹ ਘਟਨਾਵਾਂ ਵਾਪਰ ਗਈ ਤੇ ਘਟਨਾ ਪੁਲਿਸ ਦੀ ਕਾਰਜਸ਼ੈਲੀ ਤੇ ਸਵਾਲ ਖੜੇ ਕਰਦੀ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਨਸ਼ਿਆਂ ਨਾਲ ਸੰਬੰਧਿਤ ਅਜਿਹੀਆਂ ਲੁੱਟ ਖੋਹਾਂ ਵਿਰੁੱਧ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦੇ ਪਿੰਡ ਵਿੱਚ ਗੈਸ ਸਿਲੰਡਰਾਂ ਦੀ ਸਪਲਾਈ ਬੰਦ ਕਰ ਦੇਣਗੇ। ਇਸ ਮੌਕੇ ਜਿੱਥੇ ਇਹ ਗ੍ਰਿਫਤਾਰ ਕੀਤੇ ਗਏ ਲੁਟੇਰਿਆਂ ਨੇ ਆਪਣੀ ਗਲਤੀ ਮੰਨ ਲਈ ਤੇ ਉੱਥੇ ਹੀ ਪੁਲਿਸ ਨੇ ਇਹ ਵੀ ਕਿਹਾ ਕਿ ਇਹਨਾਂ ਲੁਟੇਰਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ।
ਕੀ ਨਾਮ ਵੀਰੇ ਤੇਰਾ?
ਨੋਨੀ ਨੋਨੀ।
ਇਹ ਤੁਸੀਂ ਕੀ ਕਰਨ ਲੱਗੇ ਸੀ? ਟਰਾਲੀ ਤੋਂ ਸਿਲੰਡਰ ਸਿਲੰਡਰ ਲਾਉਣ ਲੱਗੇ ਸੀ?
ਸਿਲੰਡਰ ਨਹੀਂ ਸੀ ਲਾਉਣ ਲੱਗੇ ਜੀ। ਇਹ ਜੀ ਮੇਰਾ ਮਾਮਾ ਹੈਗਾ ਜਿਹੜਾ ਦੂਜਾ ਮੁੰਡਾ ਹੈਗਾ, ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਰਹਿਣ ਦੇ, ਤੂੰ ਇਹ ਕੰਮ ਨਾ ਕਰ, ਤੇ ਇਹਨੇ ਮਗਰੋਂ ਚੜ ਕੇ ਉੱਤੋਂ ਝੋਲਾ ਖੋਹਣ ਦੀ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ ਜੀ ਉਹਨੇ।
ਅੱਛਾ। ਅੱਛਾ, ਤੇਰਾ ਮਾਮਾ, ਉਹਦਾ ਨਾਮ ਕੀ ਹੈ ਮਾਮੇ ਦਾ?
ਮਾਮੇ ਦਾ ਗੋਰਾ ਜੀ।
ਕਿਹੜੇ ਪਿੰਡ ਤੋਂ ਤੁਸੀਂ ਦੋਨੇ?
ਮੈਂ ਮੇਰਾ ਪਿੰਡ ਤਾਂ ਬੱਸੀਆਂ ਗਾ ਜੀ, ਇਹਦਾ ਰੁੰਮੀ ਆ ਜੀ। ਇਹ ਰੁੰਮੀ ਦਾਣਾ ਮੰਡੀ ਆ ਜਿਹੜਾ ਉੱਤੇ ਜਿਹੜਾ ਰੋਡ ਤੇ ਪਹਿਲਾਂ ਘਰ ਨਹੀਂ ਆਉਂਦਾ ਜੀ, ਬਰਾਊਨ ਗੇਟ ਵਾਲਾ ਗਾ।
ਤੇ ਇਹਨੇ ਇਹਨੇ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ?
ਇਹਨੇ ਕੋਲ ਝੋਲਾ ਖੋਹਣ ਦੀ ਕੋਸ਼ਿਸ਼ ਕੀਤੀ।
ਮਤਲਬ ਇਹਨੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ?
ਹਾਂਜੀ ਹਾਂਜੀ।
ਠੀਕ ਹੈ। ਅਹ ਕੀ ਨਾ ਭਰਾ ਤੇਰਾ?
ਗੋਰਾ ਜੀ।
ਇਹ ਵਾਰਦਾਤ ਕਿਉਂ ਕਰਨ ਲੱਗਾ ਸੀ ਤੂੰ?
ਭਾਈ, ਨਸ਼ੇ ਨੇ ਕੰਮ ਗਲਤ ਕਰਾਇਆ ਜੀ। ਨਸ਼ਾ ਕਰਦੇ ਸੀਗੇ ਜੀ।
ਕਿਹੜਾ ਨਸ਼ਾ ਕਰਦਾ?
ਚਿੱਟਾ ਪੀਂਦਾ ਸੀਗਾ ਜੀ ਮੈਂ।
ਤੇ ਹੁਣ ਵੀ ਚਿੱਟੇ ਚਿੱਟੇ ਕਰਕੇ ਹੀ ਕੀਤਾ ਇਹ ਕੰਮ?
ਜੀ, ਹੁਣ ਤੋੜ ਲੱਗੀ ਹੋਈ ਸੀਗੀ ਬਹੁਤ ਜ਼ਿਆਦੇ, ਹਾਏ।
ਤੇ ਤੈਨੂੰ ਡਰ ਨਹੀਂ ਲੱਗਿਆ ਇਹ ਕਰਨ ਲੱਗੇ?
ਜੀ, ਹੁਣ ਜੀ ਸੀ ਸਰੀਰ ਟੁੱਟਦਾ ਸੀਗਾ ਜੀ, ਕੀ ਕਰੀਏ ਜੀ, ਸਰੀਰ ਟੁੱਟਦਾ ਸੀਗਾ।
ਕਿਹੜੇ ਪਿੰਡ ਤੋਂ ਆ?
ਰੁਮੀ ਤੋਂ ਜੀ। ਜੀ ਸਰੀਰ ਟੁੱਟਦਾ ਸੀਗਾ ਜੀ, ਨਸ਼ਾ ਕਰਦੇ ਸੀਗੇ ਜੀ, ਹਾਏ।
ਹੁਣ ਤੇਰੇ ਸੱਚੀ ਸੱਟ ਵੱਜੀ ਕੋਈ?
ਹਾਂਜੀ, ਟੁੱਟ ਗਈ ਲੱਤ, ਲੱਤ ਟੁੱਟ ਗਈ।
क्या नाम है भाई साहब आपका?
रवि कुमार।
आ, आप कौन सी gas agency?
Sidhu gas service.
ये जो ब- ट्राली न- गिर गई है कुएं में, कैसे गिर गई?
वो हमारे पीछे से चढ़ गया था ट्रैक्टर के ऊपर।
कौन?
चोर चोर चढ़ गए हैं सब।
कितने थे?
दो आदमी है।
अच्छा जी।
हाँ जी, पहले पूछ रहे हैं सब क्या रेट, मैं रेट क्या पूछना है, मैं जो पूछना है फिर मैं पूछ लेना, ठीक है। फिर पीछे में चढ़ गया तो पीछे से मार, मार रहे थे सब, मारते मारते फिर यहाँ इसमें सुबह में गिर गया है।
ट्राली के पीछे से ऊपर चढ़ गए थे और आप पे हमला कर दिया?
नहीं, हाँ, ट्राली से पीछे से आ गई।
तो अ, आपके पास कैश कुछ था वो है?
कैश है हमारे पास।
अ, कुछ खोकर लूट कर तो
नहीं नहीं। नहीं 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 हमें दोनों को पकड़ लिया हम लोग।
दोनों को पकड़ लिया?
हाँ जी।
दूसरा कहाँ है?
एक वो बांधा हुआ है।
ਹਾਂਜੀ ਵੀਰ ਜੀ, ਨਾਮ ਕੀ ਜੀ?
ਮੇਰਾ ਨਾਮ ਰਜੇਸ਼ਿੰਦਰ ਸਿੰਘ ਸਿੱਧੂ ਆ, ਮੈਂ ਪ੍ਰੋਪਰੇਟਰ ਹਾਂ ਜੀ ਸਿੱਧੂ ਗੈਸ ਸਰਵਿਸ ਦਾ।
ਇਹ ਜੋ ਅੱਜ ਘਟਨਾ ਵਾਪਰੀ ਹੈ ਜੀ ਆਪਣੀ ਟਰਾਲੀ ਦੇ ਨਾਲ ਜਿਹੜੀ ਸੂਏ 'ਚ ਡਿੱਗ ਗਈ, ਕੀ ਸਾਰਾ ਮਾਮਲਾ ਜੀ?
ਤੇ ਸਾਨੂੰ ਫੋਨ ਆਇਆ ਸੀਗਾ ਜੀ ਤਕਰੀਬਨ ਚਾਰ ਕੁ ਵਜੇ ਸਾਡੇ ਡਿਲੀਵਰੀ ਮੈਨ ਦਾ ਕਿ ਅਹ, ਕੋਠੇ ਰਾਲਾ ਨੂੰ ਜਾ ਰਿਹਾ ਸੀਗਾ, ਪਿੱਛੋਂ ਕੋਈ ਮੋਟਰਸਾਈਕਲ ਵਾਲੇ ਟਰਾਲੀ ਤੇ ਚੜ੍ਹ ਗਏ ਤੇ ਪਿੱਛੋਂ ਆ ਗਏ ਤੇ ਸੱਟ ਮਾਰੀ ਤੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ। ਉਹ ਖੋਆ ਖੋਈ ਦੇ ਵਿੱਚ ਉਹ ਸਾਡੀ ਟਰਾਲੀ ਜਿਹੜੀ ਹੈ ਉਹ ਵਿੱਚ ਸੂਏ ਦੇ ਵਿੱਚ ਡਿੱਗ ਪਈ।
ਬੈਗ ਉਹ ਮਤਲਬ ਚੋਰ ਜਿਹੜੇ ਕਾਬੂ ਕੀਤੇ ਗਏ?
ਚੋਰ ਕਾਬੂ ਹੋ ਗਏ ਜੀ। ਉਹ ਟਰਾਲੀ ਡਿੱਗ ਪਈ ਸੀ ਤੇ ਨਾਲ ਉਹਦੇ ਨਾਲ ਇੱਕ ਚੋਰ ਵੀ ਡਿੱਗ ਪਿਆ ਸੀ ਤੇ ਇੱਥੇ ਪਿੰਡ ਵਾਲੇ ਨੇੜੇ ਨਜ਼ਦੀਕ ਸੀਗੇ ਤੇ ਉਹਨਾਂ ਨੇ ਚੋਰ ਜਿਹੜੇ ਬਾਕੀ ਸੀਗੇ ਉਹ ਕਾਬੂ ਕਰ ਲਏ।
ਕੋਈ ਨੁਕਸਾਨ ਆਪਣਾ ਹੋਇਆ ਹੋਵੇ ਜੀ?
ਨੁਕਸਾਨ, ਮਾਲੀ ਨੁਕਸਾਨ ਤੇ ਕੋਈ ਨਹੀਂ ਹੋਇਆ। ਟਰੈਕਟਰ ਟਰਾਲੀ ਜ਼ਰੂਰ ਇੱਥੇ ਆਪਣੇ ਸੂਏ ਦੇ ਵਿੱਚ ਡਿੱਗ ਪਈ ਹੈ ਤੇ ਬਾਕੀ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਬਚਾਅ ਹੋ ਗਿਆ।
ਹਾਂਜੀ ਵੀਰ ਜੀ, ਆ ਕੀ ਮਾਮਲਾ, ਤੁਸੀਂ ਪਹੁੰਚੇ ਹੋ ਇੱਥੇ ਸੂਏ ਦੇ?
ਸਾਨੂੰ ਬਾਈ ਜੀ ਇੱਕ ਫੋਨ ਮਿਲਿਆ ਆਇਆ ਸੀਗਾ, ਅਸੀਂ ਪੀਸੀਆਰ ਤੇ ਡਿਊਟੀ ਕਰਦੇ, ਸਿਟੀ ਜਗਰਾਉਂ ਦੇ ਮੁਲਾਜ਼ਮ। ਸਾਨੂੰ ਦੱਸਿਆ ਵੀ ਲਟੇਰੇ ਟਰਾਲੀ ਲੁੱਟਣ ਪੈ ਗਏ, ਜਿਹੜੀ ਟਰਾਲੀ ਹੈ ਨਹਿਰ ਸੂਏ ਵਿੱਚ ਪਲਟ ਗਈ ਕੋਠੇ ਵਾਲਾ। ਅਸੀਂ ਮੌਕੇ ਪਰ ਆ ਕੇ ਦੇਖਿਆ, ਆਹ ਬੰਦਾ ਜਿਹੜਾ ਥੱਲੇ ਪਿਆ ਹੈਗਾ, ਇਹਦੀ ਲੱਤ ਪੱਟ ਟੁੱਟਿਆ, ਦੂਜਾ ਫੜਿਆ ਹੋਇਆ, ਪਬਲਿਕ ਨੇ ਫੜਿਆ। ਅਸੀਂ ਇਹਨਾਂ ਦੀ ਮਤਲਬ ਲੈਣ ਵਾਸਤੇ ਆਏ ਹਾਂ। ਅਗਲੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕੋਈ ਲੁੱਟ ਖੋਹ ਦੇ ਬਾਰੇ ਪਤਾ ਲੱਗਿਆ, ਕੁਝ ਲੁੱਟਿਆ ਗਿਆ ਕਿ ਬਚਾਅ ਹੋ ਗਿਆ?
ਲੁੱਟਿਆ ਕੋਈ ਨਹੀਂ ਗਿਆ, ਹਲੇ ਇਹਨੂੰ ਪੈ ਗਏ ਸੀਗਾ ਟਰਾਲੀ ਵਾਲਿਆਂ ਨੂੰ ਇਹ।
ਅੱਛਾ ਜੀ।
ਲੁੱਟ ਖੋਹ ਕੋਈ ਨਹੀਂ ਹੋਈ, ਕਰਨ ਦੀ ਨੀਅਤ ਨਾਲ ਚੜੇ ਸੀ ਟਰਾਲੀ ਤੇ, ਇਹਨੇ ਬੰਦਾ ਕੁੱਟਿਆ ਡਰਾਈਵਰ, ਉਹ ਡਰਾਈਵਰ ਵੀ ਇੱਥੇ ਫਿਰਦਾ ਗਾ।
ਅੱਛਾ।
ਠੀਕ ਹੈ ਜੀ। ਇਹ ਉਹ ਤੋਂ ਟਰੈਕਟਰ ਨਹੀਂ ਸੰਭਲਿਆ, ਟਰੈਕਟਰ ਸੂਏ ਵਿੱਚ ਪਲਟ ਗਿਆ ਤੇ ਇਹ ਬੰਦੇ ਦੀ ਲੱਤ ਟੁੱਟੇ, ਨਾਲ ਹੀ ਡਿੱਗਿਆ ਸੂਏ ਦੇ। ਅਸੀਂ ਮੌਕੇ ਤੇ ਆਏ ਹਾਂ, ਹੁਣ ਮੌਕੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊ।
ਠੀਕ ਹੈ ਜੀ।